ਕਦੇ ਸੋਚਿਆ ਕਿ ਅਰਦਾਸ ਵਿੱਚ ਆਖਿਰ ਹੈ ਕੀ? ਕੀ ਅਸੀਂ ਰੱਬ ਨੂੰ ਆਪਣੀ ਦੁਨੀਆ, ਆਪਣੀਆਂ ਗੱਲਾਂ ਦੱਸ ਰਹੇ ਹਾਂ ਜਾਂ ਅਸੀਂ ਆਪਣੇ ਆਪ ਨੂੰ ਦੱਸ ਰਹੇ ਹਾਂ? ਕਿਉਂਕਿ ਰੱਬ ਤਾਂ ਸਭ ਕੁਝ ਜਾਣਦਾ, ਉਹ ਤਾਂ ਜਾਣੀ ਜਾਣ ਆ। ਸੋ ਅਰਦਾਸ ਅਸਲ ਵਿੱਚ ਹੈ ਕੀ, ਕਦੇ ਸੋਚਿਆ? ਅਰਦਾਸ ਸਾਡੀ ਰੂਹ ਦੀ ਆਵਾਜ਼ ਹੈ। ਅਰਦਾਸ ਤਾਂ ਰੱਬ ਨਾਲ ਇੱਕ ਨਿੱਜੀ ਮੁਲਾਕਾਤ ਹੈ, ਸੋਚਾਂ ਵਿਚਾਰਾਂ ਤੋਂ ਦੂਰ, ਸ਼ਬਦਾਂ ਤੋਂ ਦੂਰ। ਜਦੋਂ ਦਿਲ ਭਰ ਆਉਂਦਾ ਹੈ, ਅੱਖਾਂ ਨਮ ਹੁੰਦੀਆਂ ਨੇ ਤੇ ਲਫ਼ਜ਼ ਆਪਣੇ ਆਪ ਰੱਬ ਦਾ ਰਾਹ ਲੱਭਣ ਲੱਗਦੇ ਨੇ, ਉਹ ਅਸਲ ਅਰਦਾਸ ਹੁੰਦੀ ਆ। ਅਰਦਾਸ ਸਿਰਫ ਰੱਬ ਤੋਂ ਮੰਗਣਾ ਨਹੀਂ, ਇਹ ਰੱਬ ਨਾਲ ਇੱਕ ਰਿਸ਼ਤਾ ਬਣਾਉਣ ਦਾ ਢੰਗ ਆ। ਇਹ ਉਹ ਵਕਤ ਹੁੰਦਾ ਜਦੋਂ ਆਪਾਂ ਆਪਣੇ ਦਿਲ ਤੋਂ ਰੱਬ ਨਾਲ ਗੱਲ ਕਰਦੇ ਹਾਂ, ਜਦੋਂ ਆਪਾਂ ਆਪਣੇ ਦਿਲ ਦੀ ਗੱਲ ਰੱਬ ਨਾਲ ਕਰਦੇ ਹਾਂ, ਖੁੱਲ੍ਹ ਕੇ, ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਵੀ ਝਿਜਕ ਤੋਂ। ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਹਰ ਬੰਦੇ ਨੂੰ ਅਰਦਾਸ ਕਰਨੀ ਚਾਹੀਦੀ ਆ। ਅਰਦਾਸ ਨੂੰ ਆਪਣੀ ਜ਼ਿੰਦਗੀ ਦਾ ਇੱਕ ਖਾਸ ਹਿੱਸਾ ਬਣਾਉਣਾ ਚਾਹੀਦਾ। ਪਰ ਕਿਉਂ? ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਸਾਇੰਸ ਵੀ ਕਹਿੰਦੀ ਆ ਕਿ ਜਦੋਂ ਅਸੀਂ ਅਰਦਾਸ ਜਾਂ ਧਿਆਨ ਕਰਦੇ ਹਾਂ ਤਾਂ ਜਿਹੜਾ ਸਾਡਾ ਦਿਮਾਗ ਆ, ਉਹ ਅਲਫਾ ਸਟੇਟ ਵਿੱਚ ਚੱਲ ਜਾਂਦਾ ਹੈ। ਇਹ ਸਟੇਟ ਮਨ ਨੂੰ ਸ਼ਾਂਤੀ ਦਿੰਦੀ ਆ, ਚਿੰਤਾਵਾਂ ਨੂੰ ਘਟਾਉਂਦੀ ਆ ਤੇ ਆਤਮ ਵਿਸ਼ਵਾਸ ਨੂੰ ਵਧਾਉਂਦੀ ਆ। ਇਹ ਬੰਦੇ ਦੀ ਹਉਮੈ ਨੂੰ ਸ਼ਾਂਤ ਕਰਦੀ ਆ। ਪ੍ਰੇਅਰਸ, ਅਰਦਾਸ ਬ੍ਰੇਨ ਨੂੰ ਰੀਵਾਇਰ ਕਰਦੀਆਂ ਨੇ, ਮਨ ਨੂੰ ਨੈਗੇਟਿਵ ਥਾਟਸ ਤੋਂ ਦੂਰ ਲਿਜਾ ਕੇ ਸ਼ੁਕਰਗੁਜ਼ਾਰੀ, ਗ੍ਰੈਟੀਟਿਊਡ, ਸਬਰ ਤੇ ਸਹਿਮਤੀ ਵੱਲ ਮੋੜਦੀਆਂ ਨੇ। ਅਰਦਾਸ ਸਿਰਫ ਆਪਣੇ ਮਨ ਦੀ ਸਟੇਟ ਹੀ ਨਹੀਂ, ਇਹ ਆਪਣੀ ਸੋਚ ਨੂੰ ਵੀ ਬਦਲਦੀ ਆ। ਜਦੋਂ ਅਸੀਂ ਰੱਬ ਅੱਗੇ ਆਪਣੇ ਦਰਦ ਰੱਖ ਦਿੰਦੇ ਹਾਂ, ਆਪਣਾ ਮਨ ਹੌਲੀ-ਹੌਲੀ ਹਲਕਾ ਹੋਣ ਲੱਗ ਜਾਂਦਾ, ਹੌਲੀ-ਹੌਲੀ ਹੌਸਲਾ ਤੇ ਉਮੀਦ ਜਨਮ ਲੈਣ ਲੱਗ ਜਾਂਦੀ ਆ। ਅਰਦਾਸ ਸਾਨੂੰ ਯਾਦ ਕਰਾਉਂਦੀ ਆ ਕਿ ਆਪਾਂ ਇਸ ਦੁਨੀਆ ਦੀ ਭੀੜ, ਹਲਚਲ ਵਿੱਚ ਇਕੱਲੇ ਨਹੀਂ ਆ। ਇੱਕ ਤਾਕਤ, ਬਹੁਤ ਵੱਡੀ ਤਾਕਤ ਆਪਣੇ ਨਾਲ ਹੈ ਤੇ ਸਾਡੇ ਦੁੱਖ ਦਰਦ, ਸਾਡੀਆਂ ਤਕਲੀਫਾਂ, ਸਾਡੇ ਦਿਲ ਦੀਆਂ ਗੱਲਾਂ, ਇਹ ਸਭ ਸੁਣ ਰਹੀ ਆ। ਮੈਂ ਇਹ ਚੀਜ਼ ਆਪ ਆਪਣੀ ਜ਼ਿੰਦਗੀ ਵਿੱਚ ਮਹਿਸੂਸ ਕੀਤੀ ਆ ਕਿ ਜਦੋਂ ਮੈਨੂੰ ਲੱਗ ਰਿਹਾ ਸੀ ਨਾ ਕਿ ਸਭ ਕੁਝ ਖਤਮ ਹੋ ਗਿਆ, ਕਿ ਜ਼ਿੰਦਗੀ ਵਿੱਚ ਪ੍ਰੋਬਲਮਸ ਹੀ ਪ੍ਰੋਬਲਮਸ, ਦੁੱਖ ਤਕਲੀਫਾਂ ਹੀ ਨੇ, ਉਦੋਂ ਦਿਲ ਨੇ ਟੁੱਟ ਹਾਰ ਕੇ ਨਾ ਉਸ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਇਮੀਡੀਏਟਲੀ ਸਭ ਕੁਝ ਠੀਕ ਨਹੀਂ ਹੋਇਆ, ਪਰ ਦਿਲ ਨੂੰ ਹਲਕਾ ਮਹਿਸੂਸ ਜ਼ਰੂਰ ਹੋਇਆ। ਮਹਿਸੂਸ ਹੋਇਆ ਕਿ ਇੱਕ ਉਮੀਦ ਹਮੇਸ਼ਾ ਹੋਣੀ ਚਾਹੀਦੀ ਆ ਦਿਲ 'ਚ ਜ਼ਿੰਦਗੀ ਜਿਉਣ ਲਈ, ਕਿਉਂਕਿ ਜਿਹੜੀ ਹੋਪਲੈਸ ਜ਼ਿੰਦਗੀ ਹੈ ਨਾ, ਉਹ ਨਰਕ 'ਚ ਜਿਉਣ ਦੇ ਬਰਾਬਰ ਹੁੰਦੀ ਆ।
ਅਸਲ ਗੱਲ ਇਹ ਨਹੀਂ ਕਿ ਰੱਬ ਸੁਣਦਾ ਆ ਜਾਂ ਨਹੀਂ, ਅਸਲ ਗੱਲ ਇਹ ਆ ਕਿ ਅਰਦਾਸ ਆਪਣੇ ਮਨ ਤੇ ਅਸਰ ਪਾਉਂਦੀ ਹੈ ਜਾਂ ਨਹੀਂ, ਆਪਾਂ ਨੂੰ ਹਿੰਮਤ ਦਿੰਦੀ ਹੈ ਜਾਂ ਨਹੀਂ, ਅਸੀਂ ਬਦਲਦੇ ਹਾਂ ਜਾਂ ਨਹੀਂ ਬਦਲਦੇ। ਤੁਸੀਂ ਵੀ ਇਹ ਚੀਜ਼ ਟਰਾਈ ਕਰਿਓ ਜੇ ਜ਼ਿੰਦਗੀ ਵਿੱਚ ਤੁਹਾਨੂੰ ਵੀ ਹਾਰਿਆ ਮਹਿਸੂਸ ਹੋ ਰਿਹਾ, ਕੋਈ ਰਾਹ ਨਹੀਂ ਦਿਖ ਰਿਹਾ। ਜਦੋਂ ਵੀ ਮਨ ਜ਼ਿਆਦਾ ਖਰਾਬ ਹੋਵੇ ਨਾ, ਤਾਂ ਅਰਦਾਸ ਕਰੋ। ਕੁਛ ਮੰਗੋ ਨਾ, ਬਸ ਜੋ ਤੁਹਾਡੇ ਮਨ ਦੀ ਗੱਲ ਹੈ, ਜੋ ਤੁਹਾਡੇ ਮਨ ਵਿੱਚ ਚੱਲ ਰਿਹਾ, ਉਹ ਰੱਬ ਨਾਲ ਸਾਂਝਾ ਕਰੋ। ਜੋ ਤੁਸੀਂ ਮੰਗ ਰਹੇ ਹੋ, ਜੋ ਤੁਸੀਂ ਚਾਹੁੰਦੇ ਹੋ, ਉਹ ਹੋਵੇ ਨਾ ਹੋਵੇ, ਪਰ ਮਨ ਨੂੰ ਇੱਕ ਤਾਕਤ ਜ਼ਰੂਰ ਮਿਲੂਗੀ, ਇੱਕ ਉਮੀਦ ਜ਼ਰੂਰ ਮਿਲੂਗੀ। ਅਰਦਾਸ ਤੁਹਾਡਾ ਮਾਈਂਡਸੈਟ ਬਦਲਣ ਦੀ ਤਾਕਤ ਰੱਖਦੀ ਆ, ਨੈਗੇਟਿਵ ਟੂ ਪੋਜ਼ੀਟਿਵ, ਡਰ ਨੂੰ ਹੌਸਲੇ 'ਚ। ਅਰਦਾਸ ਰਾਹੀਂ ਅਸੀਂ ਆਪਣੇ ਆਪ ਨੂੰ ਯਾਦ ਕਰਾਉਣਾ ਕਿ ਰੱਬ ਹਮੇਸ਼ਾ ਸਾਡੇ ਨਾਲ ਹੈ। ਰੋਜ਼ ਅਰਦਾਸ ਕਰੋ, ਰੱਬ ਨਾਲ ਗੱਲਾਂ ਕਰੋ ਜਦੋਂ ਇਕੱਲਾ ਮਹਿਸੂਸ ਹੋਵੇ, ਕਿਉਂਕਿ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ, ਇਹ ਸਿੱਧੀ ਰੱਬ ਤੱਕ ਜਾਂਦੀ ਹੈ। ਹੋ ਸਕਦਾ ਤੁਹਾਨੂੰ ਲੱਗੇ ਕਿ ਮੇਰੀ ਅਰਦਾਸ ਪੂਰੀ ਨਹੀਂ ਹੋ ਰਹੀ, ਪਰ ਜਦੋਂ ਤੁਸੀਂ ਆਪਣਾ ਆਪ ਰੱਬ ਨੂੰ ਸਮਰਪਿਤ ਕਰ ਦਿੰਦੇ ਹੋ ਨਾ, ਤਾਂ ਰੱਬ ਤੁਹਾਡਾ ਆਪ ਹੱਥ ਫੜ ਕੇ ਤੁਹਾਨੂੰ ਤੁਹਾਡੇ ਟੀਚੇ ਵੱਲ ਲੈ ਕੇ ਜਾਂਦਾ। ਰੱਬ ਰਾਖਾ।